ਤੂੰ ਪਰਮੇਸ਼ਰ ਦੀ ਉਸ ਦਾਤ ਨੂੰ ਚਮਕਾ,
ਤੇ ਪਰਮੇਸ਼ਰ ਦੀ ਉਸ ਦਾਤ ਨੂੰ ਚਮਕਾ
ਜੋ ਮੇਰੇ ਹੱਥ ਰੱਖਣ ਦੁਆਰਾ ਤੈਨੂੰ ਮਿਲੀ।
ਜਿਹੜੀ ਮੇਰੇ ਹੱਥ ਰੱਖਣ ਦੁਆਰਾ ਤੈਨੂੰ ਮਿਲੀ ਹੈ।
ਹੱਥ ਰੱਖਣ ਦੁਆਰਾ ਤੈਨੂੰ ਮਿਲੀ।
ਕਿਹਦੇ ਹੱਥ ਰੱਖਣ ਦੁਆਰਾ ਹੈ? ਸੰਤ ਪੌਲਸ ਕਹਿੰਦਾ ਕਿਹਦੇ ਹੱਥ ਰੱਖਣ ਦੁਆਰਾ? ਮੇਰੇ। ਆਪਣੇ ਚੇਲੇ ਨੂੰ ਕਹਿੰਦੇ ਪਏ, ਕਹਿੰਦੇ ਮੈਂ ਤੇਰੇ ਤੇ ਹੱਥ ਰੱਖਿਆ ਤੇ ਮੇਰੇ ਹੱਥ ਰੱਖਣ ਨਾਲ ਜਿਹੜੀ ਤੈਨੂੰ ਦਾਤ ਮਿਲੀ, ਜਿਹੜੀ ਤੈਨੂੰ ਚੰਗਾਈ ਮਿਲੀ, ਜਿਹੜਾ ਤੈਨੂੰ ਛੁਟਕਾਰਾ ਮਿਲਿਆ, ਉਹਨੂੰ ਹੁਣ ਕੀ ਕਰ?
ਚਮਕਾ।
ਉਹਨੂੰ ਚਮਕਾ। ਉਹਨੂੰ ਕੀ ਕਰ? ਚਮਕਾ। ਜੇ ਡਾਕਟਰਾਂ ਦੇ ਨਾਂ ਦੱਸ ਸਕਦੇ ਆ ਤੇ ਫਿਰ ਜਿਹਨੇ ਹੱਥ ਰੱਖਿਆ ਉਹਦਾ ਨਾਂ ਕਿਉਂ ਨਹੀਂ ਦੱਸ ਸਕਦੇ ਲੋਕਾਂ ਨੂੰ ਕਿ ਮੇਰੇ ਆਤਮਿਕ ਪਿਤਾ ਨੇ ਮੇਰੇ ਤੇ ਹੱਥ ਰੱਖਿਆ ਜੀ? ਜਦੋਂ ਬੋਲੋਗੇ ਤੇ ਪਰਮੇਸ਼ਵਰ ਤੁਹਾਡੀਆਂ ਖੁਸ਼ੀਆਂ 'ਚ ਹੋਰ ਵਾਧਾ ਕਰਦਾ ਜਾਏਗਾ। ਅਗਰ ਇਹ ਹੱਥ ਭੁਲੇਖੇ ਨਾਲ ਵੀ ਅਗਰ ਰੱਖਿਆ ਗਿਆ ਤੇ ਤੁਹਾਨੂੰ ਵੱਡੀ ਚੰਗਾਈ ਮਿਲ ਜਾਣੀ। ਕਿਉਂ? ਕਿਉਂਕਿ ਤੁਸੀਂ ਗਵਾਹੀ ਦੇ ਰਹੇ ਹੋ ਕਿ ਪਰਮੇਸ਼ਵਰ ਦੀ ਮਹਾਂ ਸਾਮਰਥ ਜਦੋਂ ਮੇਰੇ ਤੇ ਆਈ, ਉਹ ਹੱਥ ਮੇਰੇ ਤੇ ਆਇਆ, ਮੈਨੂੰ ਛੁਟਕਾਰਾ ਮਿਲ ਗਿਆ, ਮੇਰਾ ਗਰਭ ਖੁੱਲ ਗਿਆ। ਇਹ ਗਵਾਹੀ ਨੂੰ ਚਮਕਾਓ ਤਾਂ ਕਿ ਮੇਰਾ ਪਰਮੇਸ਼ਵਰ ਤੁਹਾਡੀਆਂ ਪੀੜ੍ਹੀਆਂ ਨੂੰ ਚਮਕਾ ਦੇ। ਉਹ ਗਵਾਹੀ ਦੇਣ ਵਾਲਿਆਂ ਤੋਂ ਖੁਸ਼ ਹੁੰਦਾ, ਗਵਾਹੀ ਲੁਕਾਉਣ ਵਾਲਿਆਂ ਤੋਂ ਨਹੀਂ। ਜਿਹੜੇ ਇੱਕ ਗਵਾਹੀ ਲਈ ਹੈ ਉਹ ਦਿੰਦੇ ਨਹੀਂ, ਅਗਲੀਆਂ ਵਾਲੀ ਰੋਂਦੇ ਆ ਕਿ ਮੇਰਾ ਅਗਲਾ ਕੰਮ ਹੋ ਜਾਏ ਫਿਰ ਦਾਂਗੇ। ਕਈਆਂ ਤੇ ਸ਼ੈਤਾਨ ਦਾ ਅਟੈਕ, ਉਹ ਕਹਿੰਦੇ ਇਕੱਠੀਆਂ ਦੇ ਦਾਂਗੇ ਨਾ, ਇੱਥੇ ਟਾਈਮ ਮਿਲਣਾ ਇਕੱਠੀਆਂ ਦੇਣ ਦਾ, ਨਾ ਤੁਸੀਂ ਦਿਓ। ਤਾਂ ਆਪਣੀ ਗਵਾਹੀ ਇੱਥੇ ਵੀ ਦੇਣੀ ਔਰ ਸੱਦਾ ਪੱਤਰ ਲੈ ਕੇ ਲੋਕਾਂ ਨੂੰ ਦੇਣੀ। ਆ ਲਓ ਜੀ, ਪੁੱਛੇਗਾ ਉਹ ਕੀ ਆ, ਉਹਨੂੰ ਕਹੇ ਜੀ ਇਹ ਉਹ ਆ ਜਿਨ੍ਹਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਅੱਜ ਮੇਰਾ ਆਹ ਕੁਛ ਬਦਲ ਗਿਆ। ਸਾਡੇ ਫਲਾਣੇ ਨੂੰ ਜੋ ਕੁਛ ਹੋਇਆ ਉਹ ਸੱਚਾਈ ਦੱਸੋ ਅਗਲੇ ਨੂੰ, ਔਰ ਉਹਨੂੰ ਕਹੋ ਜੇ ਤੂੰ ਚਾਹੁੰਦਾ ਆਪਣੀ ਜ਼ਿੰਦਗੀ ਦੇ ਅੰਦਰ ਤੇ ਫਿਰ ਇੱਕ ਹੀ ਥਾਂ ਹੈਗਾ, ਅਗਰ ਉਹ ਹੱਥ ਤੇਰੇ ਤੇ ਆ ਗਿਆ ਤੇ ਬਦਲ ਦੇਗਾ ਸਭ ਕੁਝ। ਔਰ ਸੱਚੀ ਮੁੱਚੀ ਬਦਲਿਆ ਨਹੀਂ ਹੈ? ਹੈ? ਜਦੋਂ ਹੱਥ ਆਇਆ ਕਿੰਨਾ ਕਿੰਨਾ ਦੇ ਜੀਵਨ ਦੀ ਗਵਾਹੀ ਆਈ ਹੈ? ਸਾਰਿਆਂ ਦੇ। ਇਹ ਗਵਾਹੀ ਨੂੰ ਚਮਕਾਉਣਾ ਤਾਂ ਕਿ ਪਰਮੇਸ਼ਵਰ।